ਇਹਨਾਂ ਪੰਜ ਲੋਕਾਂ ਨੂੰ ਘਰ ਤੋਂ ਕਦੇ ਵੀ ਖਾਲੀ ਹੱਥ ਨਾ ਜਾਣ ਦਿਓ, ਨਹੀਂ ਤਾਂ ਪੈ ਸਕਦਾ ਹੈ ਪਛਤਾਉਣਾ। ਜਦੋਂ ਵੀ ਕੋਈ ਵਿਅਕਤੀ ਦਾਨ ਕਰਦਾ ਹੈ ਤਾਂ ਉਸ ਨੂੰ ਦੁੱਖਾਂ ਤੋਂ ਮੁਕਤੀ ਮਿਲਦੀ ਹੈ। ਦਾਨ ਕਰਨ ਨਾਲ ਵਿਅਕਤੀ ਦੇ ਪਾਪ ਮਿਟ ਜਾਂਦੇ ਹਨ। ਜੇਕਰ ਅਸੀਂ ਇਹਨਾਂ ਪੰਜ ਵਿਅਕਤੀਆਂ ਨੂੰ ਘਰੋਂ ਖਾਲੀ ਹੱਥ ਜਾਣ ਦਿੰਦੇ ਹਾਂ ਤਾਂ ਘਰਾਂ ਵਿੱਚ ਖੁਸ਼ੀਆਂ ਚਲੀਆਂ ਜਾਂਦੀਆਂ ਹਨ। ਉਹ ਕਿਹੜੇ ਪੰਜ ਲੋਕ ਹਨ ਜਿਨ੍ਹਾਂ ਨੂੰ ਅਸੀਂ ਘਰ ਵਿੱਚੋਂ ਖਾਲੀ ਨਹੀਂ ਜਾਣ ਦੇਣਾ? ਆਓ ਜਾਣੀਏ। ਇਹਨਾਂ ਨੂੰ ਜਾਣਨ ਤੋਂ ਪਹਿਲਾਂ ਜੇ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਆਓ ਜਾਣੀਏ ਇਹ ਕਿਹੜੇ ਪੰਜ ਲੋਕ ਹਨ। ਨੰਬਰ 1, ਜੇਕਰ ਤੁਹਾਡੇ ਦਰਵਾਜ਼ੇ ਤੋਂ ਕੋਈ ਸੰਤ ਜਾਂ ਮਹਾਤਮਾ ਆਵੇ ਤਾਂ ਉਹਨਾਂ ਦਾ ਅਪਮਾਨ ਨਾ ਕਰੋ, ਸਗੋਂ ਹਮੇਸ਼ਾ ਨਿਮਰਤਾ ਨਾਲ ਪੇਸ਼ ਆਓ। ਕਦੇ ਵੀ ਉਹਨਾਂ ਨੂੰ ਆਪਣੇ ਦਰਵਾਜ਼ੇ ਤੋਂ ਖਾਲੀ ਨਾ ਜਾਣ ਦਿਓ। ਤੁਸੀਂ ਚਾਹੇ ਜੋ ਵੀ ਸਮਰੱਥਾ ਰੱਖਦੇ ਹੋ, ਕਦੇ ਵੀ ਉਹਨਾਂ ਦੀ ਬਦ ਅਸੀਸ ਨਾ ਲਵੋ। ਜੇਕਰ ਉਹ ਕੋਈ ਬਦ ਅਸੀਸ ਦੇ ਦੇਣ ਤਾਂ ਜੀਵਨ ਵਿੱਚ ਦੁੱਖ ਤੇ ਮੁਸੀਬਤਾਂ ਦਾ ਪਹਾੜ ਟੁੱਟ ਪੈਂਦਾ ਹੈ। ਨੰਬਰ 2, ਜੇਕਰ ਕੋਈ ਕਿੰਨਰ ਤੁਹਾਡੇ ਦਰਵਾਜ਼ੇ ਤੇ ਆ ਕੇ ਕੁਝ ਮੰਗਦਾ ਹੈ ਤਾਂ ਉਸ ਨੂੰ ਕਦੇ ਵੀ ਖਾਲੀ ਹੱਥ ਨਾ ਜਾਣ ਦਿਓ। ਕਿੰਨਰ ਨੂੰ ਦਾਨ ਕਰਨ ਨਾਲ ਕੁੰਡਲੀ ਵਿੱਚ ਬੁੱਧ ਗ੍ਰਹਿ ਦਾ ਦੋਸ਼ ਦੂਰ ਹੋ ਜਾਂਦਾ ਹੈ। ਜੋਤਿਸ਼ ਅਨੁਸਾਰ ਜੇਕਰ ਕਿੰਨਰਾਂ ਨੂੰ ਹਰੇ ਰੰਗ ਦੇ ਕੱਪੜੇ ਜਾਂ ਹਰੇ ਰੰਗ ਦੀ ਕੋਈ ਵੀ ਚੀਜ਼ ਦਾਨ ਕੀਤੀ ਜਾਂਦੀ ਹੈ ਤਾਂ ਇਹ ਬਹੁਤ ਸ਼ੁਭ ਹੁੰਦਾ ਹੈ। ਇਹਨਾਂ ਦਾ ਅਪਮਾਨ ਕਰਨ ਨਾਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਜੋ ਵੀ ਹੋ ਸਕੇ ਉਹਨਾਂ ਨੂੰ ਦਾਨ ਦੇਣਾ ਚਾਹੀਦਾ ਹੈ। ਨੰਬਰ 3, ਜੇਕਰ ਕੋਈ ਭਿਖਾਰੀ ਘਰ ਦੇ ਦਰਵਾਜ਼ੇ ਤੇ ਆਉਂਦਾ ਹੈ ਤਾਂ ਉਸ ਨੂੰ ਖਾਲੀ ਹੱਥ ਵਾਪਸ ਨਹੀਂ ਮੋੜਨਾ ਚਾਹੀਦਾ। ਪੈਸੇ ਨਹੀਂ ਦੇ ਸਕਦੇ ਤਾਂ ਉਸ ਨੂੰ ਖਾਣ ਪੀਣ ਦਾ ਸਮਾਨ ਵੀ ਦੇ ਸਕਦੇ ਹੋ, ਪਰੰਤੂ ਉਸ ਨੂੰ ਦੁਤਕਾਰਨਾ ਬਿਲਕੁਲ ਵੀ ਨਹੀਂ ਚਾਹੀਦਾ। ਆਪਣੀ ਸਮਰੱਥਾ ਅਨੁਸਾਰ ਜੋ ਵੀ ਦੇ ਸਕਦੇ ਹੋ। ਨੰਬਰ 4, ਅੰਗਹੀਣ ਜਾਂ ਬੇਸਹਾਰਾ ਵਿਅਕਤੀ ਦਰਵਾਜ਼ੇ ਤੇ ਮਦਦ ਮੰਗਣ ਲਈ ਆਵੇ ਤਾਂ ਉਸ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਸ਼ਨੀ ਰਾਹੂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਉਹਨਾਂ ਨੂੰ ਦਾਨ ਕਰਨ ਨਾਲ ਗ੍ਰਹਿਾਂ ਦੇ ਪ੍ਰਕੋਪ ਤੋਂ ਬਚ ਸਕਦੇ ਹਾਂ ਅਤੇ ਜ਼ਿੰਦਗੀ ਵਿੱਚ ਸਭ ਠੀਕ ਠਾਕ ਹੋ ਜਾਂਦਾ ਹੈ। ਇਸ ਲਈ ਅਪਾਹਜ ਤੇ ਅੰਗਹੀਣ ਵਿਅਕਤੀਆਂ ਨੂੰ ਦਰਵਾਜ਼ੇ ਤੋਂ ਕਦੇ ਵੀ ਖਾਲੀ ਹੱਥ ਨਾ ਮੋੜੋ। ਨੰਬਰ 5, ਘਰ ਦੀ ਧੀ ਜੇਕਰ ਸਹੁਰੇ ਘਰੋਂ ਆਵੇ ਤਾਂ ਉਸ ਨੂੰ ਕਦੇ ਵੀ ਡਾਂਟਣਾ ਨਹੀਂ ਚਾਹੀਦਾ ਅਤੇ ਆਪਣੀ ਮਰਜ਼ੀ ਅਨੁਸਾਰ ਦਾਨ ਕਰਨਾ ਚਾਹੀਦਾ ਹੈ। ਕੁਝ ਘਰਾਂ ਵਿੱਚ ਵਿਆਹੀ ਆਈ ਧੀ ਨਾਲ ਝਗੜਾ ਕਰਦੇ ਹਨ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਗਰੀਬੀ ਅਤੇ ਦਰਿਦਰਤਾ ਆਉਂਦੀ ਹੈ। ਜੇਕਰ ਘਰ ਦੀ ਧੀ ਘਰੋਂ ਬੇਇੱਜ਼ਤ ਹੋ ਕੇ ਜਾਂਦੀ ਹੈ ਤਾਂ ਸਮਝੋ ਕਿ ਲਕਸ਼ਮੀ ਵੀ ਨਾਰਾਜ਼ ਹੋ ਗਈ। ਇਸ ਲਈ ਘਰ ਦੀ ਬੇਟੀ ਨੂੰ ਕਦੇ ਵੀ ਖਾਲੀ ਹੱਥ ਨਾ ਜਾਣ ਦਿਓ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।